ਹੋ।
ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ, ਸੱਚੀ ਪੁੱਛੇ ਤਾਂ ਮੌਤ ਨਾਲ ਲੜਨ ਸੌਖਾ ਐ, ਪਰ ਗੁਰੂ ਨਾਲ ਕਰਨੇ
ਘਮਸਾਨ ਮੁਸ਼ਕਲ ਐ, ਪਰ ਗੁਰੂ ਨਾਲ ਕਰਨੇ ਘਮਸਾਨ ਮੁਸ਼ਕਲ। ਹੋ ਹੋ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ ਜੀ।
ਸ੍ਰੀ ਵਾਹਿਗੁਰੂ
ਤੁਸੀਂ ਸਰਵਣ ਕਰ ਰਹੇ ਹੋ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ ਵਿੱਚੋਂ ਇੱਕ ਜਸੂਸ ਕੁੱਟ ਖਾ ਕੇ ਮੁੜਿਆ ਤੇ ਮਹਾਰਾਜ ਨੇ ਜਾਂਦਿਆਂ ਜਾਂਦਿਆਂ ਨੂੰ ਇੱਕ ਗੱਲ ਕਹੀ ਸੀ, ਹਸਨ ਖਾਂ ਝੂਠ ਨਾ ਬੋਲੀ, ਸੱਚ ਬੋਲੀ ਜੋ ਬੋਲੇਗਾ ਜਾ ਕੇ। ਹਸਨ ਖਾਂ ਆ ਗਿਆ ਵਾਪਸ ਤੇ ਲਲਾ ਬੇਗ ਆਪਣੇ ਟੱਬਰ ਦੇ ਨਾਲ ਬੈਠਾ ਸੀ, ਭਤੀਜਿਆਂ ਦੇ ਨਾਲ, ਭਣੇਵੇਂ ਦੇ ਨਾਲ, ਭਰਾ ਦੇ ਨਾਲ ਬੈਠਾ ਸੀ। ਜਦੋਂ ਨੇ ਹਸਨ ਖਾਨ ਨੂੰ ਸਾਹਮਣੇ ਵੇਖਿਆ ਤੇ ਲਲਾ ਬੇਗ ਕੁਰਸੀ ਤੋਂ ਉੱਠ ਕੇ ਕਹਿੰਦਾ, ਦੱਸੋ ਦੱਸੋ ਕੀ ਜਸੂਸੀ ਕਰਕੇ ਆਏ ਹੋ, ਕੀ ਹਾਲ ਆ ਗੁਰੂ ਹਰਗੋਬਿੰਦ ਮਹਾਰਾਜ ਦੇ ਡੇਰੇ ਦਾ, ਕੀ ਹੋ ਸਕਦਾ ਗੁਰੂ ਹਰਗੋਬਿੰਦ ਮਹਾਰਾਜ ਦੇ ਡੇਰੇ ਵਿੱਚੋਂ? ਤੇ ਹਸਨ ਖਾਨ ਨੇ ਨੀਵੀਂ ਪਾ ਕੇ ਆਖਿਆ, ਲਲਾ ਬੇਗ ਤੈਨੂੰ ਖੁਸ਼ ਕਰਨ ਵਾਸਤੇ ਮਿੱਠੀਆਂ ਮਿੱਠੀਆਂ ਸੁਣਾਵਾਂ ਕਿ ਸੱਚ ਬੋਲਾਂ? ਹੁਣ ਤੁਸੀਂ ਆਖੋਗੇ ਇਸ ਗੱਲ 'ਚ ਕੋਈ ਫਰਕ ਹੁੰਦਾ? ਲੋਕਾਂ ਨੂੰ ਪਾਲਸ਼ਾਂ ਮਾਰਨਾ ਇਹ ਮਿੱਠੀਆਂ ਮਿੱਠੀਆਂ ਕਰਨ ਹੁੰਦੀਆਂ, ਭਾਵੇਂ ਉਹ ਜਿੰਨਾ ਮਰਜ਼ੀ ਪੁੱਠੇ ਕੰਮ ਕਰਦਾ ਹੋਵੇ। ਦੁਨੀਆ ਪਾਲਸ਼ਾਂ ਨਾਲ ਚੱਲਦੀ ਅੱਜ ਕੱਲ੍ਹ, ਭਾਵੇਂ ਸਾਰੇ ਜਹਾਨ ਦਾ ਚਿੱਟਾ ਕਿਉਂ ਨਾ ਵੇਚਦਾ ਹੋਵੇ, ਤੂੰ ਬਹੁਤ ਚੰਗਾ ਈ, ਤੂੰ ਆਹ ਕਰਦਾ ਈ, ਤੇਰੇ ਵਰਗਾ ਹੈ ਹੀ ਕੋਈ ਨਹੀਂ। ਮਾਰੀ ਜਾਓ ਪਾਲਸ਼ਾਂ ਜਿੰਨੀਆਂ ਮਰਜ਼ੀ, ਪਾਲਸ਼ਾਂ ਮਾਰੀ ਜਾਓ, ਪੱਗ ਬਚੀ ਰਹੂਗੀ। ਸੱਚ ਦੇ ਰਾਹ ਤੇ ਤੁਰੋ, ਪੱਗ ਤੁਹਾਡੀ ਉਸ ਚੌਂਕ 'ਚ ਵੀ ਲੱਥੂਗੀ ਤੇ ਉਸ ਚੌਂਕ 'ਚ ਵੀ ਲੱਥੂਗੀ। ਮਾਵਾਂ ਭੈਣਾਂ ਦੀਆਂ ਗਾਲਾਂ ਖਾਓਗੇ ਕਿਸੇ ਕੋਲੋਂ, ਸੱਚ ਬੋਲੋਗੇ ਹੋਰ ਕੀ ਆ? ਇਹ ਸੱਚਾਈ ਆ। ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ। ਉਹ ਕਹਿੰਦੇ ਸੀ ਸੱਚ ਬੋਲਣ ਵਾਲੇ ਨੂੰ ਲੋੜ ਤੋਂ ਜ਼ਿਆਦਾ ਜਿੰਨੇ ਬੋਲਣਾ ਵਾ ਉਹਨੂੰ ਕਫਨ ਆਪਣਾ ਗੱਡੀ ਦੇ ਵਿੱਚ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਬੋਲਣਾ ਔਖਾ ਵਾ ਓਨਾ ਸੁਣਨਾ ਵੀ ਔਖਾ ਵਾ। ਹਰ ਬੰਦਾ ਨਹੀਂ ਪਚਾ ਸਕਦਾ, ਹਰ ਬੰਦਾ ਉਸ ਚੀਜ਼ ਦੇ ਉੱਤੇ ਸਹਿਮਤ ਨਹੀਂ ਹੋ ਸਕਦਾ। ਦੁਨੀਆ ਚੱਲਣ ਡਈ ਆ ਪਾਲਸ਼ਾਂ ਨਾਲ, ਤੇ ਕਈ ਪਾਲਸ਼ਾਂ ਮਾਰ ਮਾਰ ਕੇ ਹੀ ਅੱਗੇ ਲੰਘ ਕੇ ਬੜੇ ਲੋਕ। ਉਹਨਾਂ ਜ਼ਿੰਦਗੀ 'ਚ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਬਸ ਪਾਲਸ਼ਾਂ ਹੀ ਇੰਨੀਆਂ ਮਾਰੀਆਂ, ਉਹਨਾਂ ਦੀ ਰੋਟੀ ਪਾਲਸ਼ਾਂ ਸਿਰ ਤੇ ਪੱਕੀ ਜਾਂਦੀ। ਗਿੱਦੜ ਬਣ ਗਿਆ ਸੀ ਨਾ ਡਾਕਟਰ, ਗਿੱਦੜ ਪਾਲਛੀ, ਤੇ ਡਾਕਟਰ ਬਣ ਕੇ ਤੇ ਉਹਨੇ ਵੱਡਾ ਸਾਰਾ ਬੋਰਡ ਲਾ ਦਿੱਤਾ ਬਾਹਰ-ਬਾਹਰ ਦੁਕਾਨ ਦੇ, ਐਮ ਬੀ ਬੀ ਐਸ ਗਿੱਦੜ ਸਾਹਿਬ। ਜਾਨਵਰਾਂ ਨੇ ਵੇਖਿਆ ਵੀ ਸਾਰੀ ਉਮਰ ਤੇ ਲੋਕਾਂ ਨੂੰ ਇਹਨੇ ਪਾਲਸ਼ਾਂ ਮਾਰੀਆਂ, ਕੰਮ ਇਹਨੇ ਕੋਈ ਚੱਜ ਦਾ ਕੀਤਾ ਨਹੀਂ, ਇਹ ਡਾਕਟਰ ਕਿਹੜੇ ਹਿਸਾਬ ਨਾਲ ਬਣ ਗਿਆ, ਇਹਦੀ ਪਰਖ ਕਰੋ ਹਾਂ ਮਾੜੀ ਜੀ। ਉਹ ਖੋਤਾ ਲੈ ਆਏ ਉਹਦੇ ਕੋਲ। ਹੁਣ ਡਾਕਟਰ ਹੁੰਦਾ ਤੇ ਇਲਾਜ ਕਰਦਾ ਹੈਗਾ ਹੀ ਮੇਰੇ ਵਰਗਾ ਪਾਲਛੀ।
ਇਹ ਪਾਲਸ਼ਾਂ ਕਰ ਕਰਕੇ ਕੰਮ ਚਲਾ ਛੱਡਿਆ ਸਾਰੀ ਉਮਰ। ਜਦੋਂ ਖੋਤਾ ਉਹਦੇ ਹਸਪਤਾਲ ਚ ਆਇਆ, ਉਹ ਕਦੇ ਟਪੂਸੀ ਮਾਰ ਕੇ ਐਨੂੰ ਲੰਘ ਜਾ ਕਰੇ, ਕਦੇ ਟਪੂਸੀ ਮਾਰ ਕੇ ਐਨੂੰ ਲੰਘ ਜਾ, ਕਦੇ ਕਦੇ ਸੱਜੇ, ਕਦੇ ਖੱਬੇ, ਕਦੇ ਉੱਤੇ, ਕਦੇ ਥੱਲੇ। ਖੋਤਾ ਮਰ ਗਿਆ। ਖੋਤਾ ਬਚਣਾ ਥੋੜਾ ਹੀ ਵਿਚਾਰਾ, ਖੋਤਾ ਮਰ ਗਿਆ। ਉਹ ਜਾਨਵਰ ਘੇਰ ਕੇ ਕਹਿੰਦੇ ਵੀ ਤੂੰ ਤੇ ਕਹਿੰਦਾ ਡਾਕਟਰ ਬਣ ਗਿਆ ਤੇ ਖੋਤਾ ਤੇਰੇ ਕੋਲ ਬਚਾਇਆ ਨਹੀਂ ਗਿਆ, ਹੋਇਆ ਕੀ ਆ? ਤੇ ਗਿੱਦੜ ਮੂੰਹ ਵਿੰਗਾ ਜਿਹਾ ਕਰਕੇ ਕਹਿੰਦਾ ਵੀ ਮਾਰਨਾ ਜਿਉਣਾ ਰੱਬ ਦੇ ਹੱਥ ਵੱਸ ਆ, ਜੇ ਮੈਂ ਭੱਜ ਨੱਸ 'ਚ ਕੋਈ ਕਮੀ ਛੱਡੀ ਆ ਤੇ ਫੇਰ ਦੱਸ ਦਿਓ। ਕਈ ਲੋਕਾਂ ਦੀ ਰੋਟੀ ਭੱਜ ਨੱਸ ਸਿਰ ਤੇ ਹੀ ਆ ਬਸ, ਪਾਲਸ਼ਾਂ ਨਾਲ। ਉਹਨੂੰ ਆਹ ਕਹਿਤਾ ਈ, ਉਹਦਾ ਆਹ ਕਰਤਾ ਈ, ਉਹਦਾ ਆਹ ਕਰਤਾ ਈ। ਉਹਨਾਂ ਲੋਕਾਂ ਦੇ ਕੋਲੋਂ ਬਚ ਕੇ ਰਹਿਣ ਦੀ ਬਹੁਤ ਵੱਡੀ ਜ਼ਰੂਰਤ ਹੈ।
ਲਾਗੀ ਨੂੰ ਮਟਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਵਿੱਚ ਰੜਕ ਤੇ ਭੜਕ ਮਾੜੀ ਵੈਰਾਂ ਨੂੰ, ਖੰਘ ਮਾੜੀ ਤਾਪ ਨੂੰ, ਲਗਾਉਣਾ ਹੱਥ ਸਾਪ ਨੂੰ, ਕੁੱਟਣਾ ਮਾੜਾ ਬਾਪ ਨੂੰ ਤੇ ਟੁੱਟਣਾ ਮਾੜਾ ਨਹਿਰਾਂ ਨੂੰ, ਚਾਲੀ ਮਾੜੀ ਦੱਖਣ, ਸੰਖੀਆ ਮਾੜਾ ਚੱਖਣਾ, ਵੈਲੀ ਘਰੇ ਰੱਖਣਾ ਬਿਠਾਉਣਾ ਘਰ ਗੈਰਾਂ ਨੂੰ, ਬਾਬੂ ਜੀ ਬੈਲ ਮੱਠਾ ਮਾੜਾ, ਨਾਰ ਵਿਚਾਰ, ਬਾਬੂ ਮਾੜੇ ਦਾ ਉਧਾਰ, ਮਾੜਾ ਪੰਡਤਾਂ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ, ਕੌਮ ਦੀ ਗਦਾਰੀ ਮਾੜੀ, ਘਰ 'ਚ ਬਿਮਾਰੀ ਮਾੜੀ, ਜੂਏ ਦੇ ਖਿਡਾਰੀਆਂ ਦੇ ਕੋਲ ਕਦੇ ਬਹੀਏ ਨਾ, ਬਹੁਤਾ ਚਿਰ ਜਿਉਣਾ ਜੇਕਰ ਸ਼ਾਨ ਨਾਲ ਜੱਗ ਉੱਤੇ, ਵੈਲੀਆਂ ਦੇ ਨਾਲ ਕਦੇ ਪਿਆਲੀ ਪਿੱਛੇ ਪਈਏ ਨਾ, ਇਸ ਨਾਲੋਂ ਚੰਗਾ ਏ ਲੰਗੋਟਾ ਘਰ ਛੱਡ ਆਈਏ, ਆਪਣੇ ਇਲਾਕੇ ਵਿੱਚ ਰਲ ਕੇ ਕਦੇ ਢਈਏ ਨਾ, ਸੱਚੀ ਗੱਲ ਛੁਪੇ ਨਾ ਛੁਪਾਈਏ ਭਾਵੇਂ ਲੱਖ ਵਾਰੀ, ਸੱਜਣਾ ਦੇ ਕੋਲ ਕਦੇ ਝੂਠੀ ਗੱਲ ਕਹੀਏ ਨਾ।
ਵਾਹ, ਇਹ ਦੁਨੀਆ ਦੀ ਬਹੁਤ ਵੱਡੀ ਸੱਚਾਈ ਆ। ਪਾਲਸ਼ਾਂ ਮਾਰੋ, ਲੰਮੀ ਜ਼ਿੰਦਗੀ ਜੀ ਕੇ ਵੇਖੋਗੇ। ਲਲਾ ਬੇਗ ਕਹਿੰਦਾ ਹਸਨ ਖਾਂ ਪਾਲਸ਼ ਕਿਉਂ ਮਾਰਨੀ, ਸੱਚ ਦੱਸ। ਕਹਿੰਦਾ ਮੈਨੂੰ ਪਤਾ ਤੇਰੇ ਕੋਲ ਸੱਚ ਸੁਣਿਆ ਨਹੀਂ ਜਾਣਾ। ਕਹਿੰਦਾ ਕੀ? ਕਹਿੰਦਾ ਬੰਦੇ ਆ ਦਿਆਂ ਦਿਆਂ ਵਰਗੇ, ਬਿਧੀ ਚੰਦ ਵਰਗੇ, ਸਾਢੇ ਛੇ ਛੇ ਫੁੱਟੇ, ਨਾ ਉਹਨਾਂ ਨੂੰ ਕੋਈ ਲਾਲਚ, ਨਾ ਉਹਨਾਂ ਨੂੰ ਕੋਈ ਡਰ, ਜਾਂ ਸਿਰ ਵੱਢਣਗੇ ਤੇ ਜਾਂ ਸਿਰ ਵਢਾਉਣਗੇ। ਮੈਂ ਚਾਹੁੰਦਾ ਹਾਂ ਵੀ ਜਿੰਨਾ ਕੁ ਸਮਾਨ ਗੱਡਿਆਂ ਤੋਂ ਲੱਥਾ ਵਾ ਲੱਥਿਆ ਰਹਿਣ ਦੀ ਤੇ ਆਪਾਂ ਰਾਤੋਂ ਰਾਤ ਵਾਪਸ ਮੁੜ ਚੱਲੀਏ। ਜਦੋਂ ਹਸਨ ਖਾਨ ਨੇ ਇੰਨੀ ਗੱਲ ਆਖੀ ਤੇ ਲਲਾ ਬੇਗ ਨੇ ਧਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ ਤੇ ਹਸਨ ਖਾਨ ਆਓ ਜਾ ਡਿੱਗਾ। ਕਹਿੰਦਾ ਮਾਰਿਆ ਕਿਉਂ ਈ? ਕਹਿੰਦਾ ਮਾਰਿਆ ਇਸ ਕਰਕੇ ਵੀ ਖਾਵੇਂ ਸਾਡਾ ਤੇ ਸਿਫਤਾਂ ਗੁਰੂ ਦੀਆਂ। ਕਹਿੰਦਾ ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਜੇ ਪਾਲਸ਼ ਸੁਣਨੀ ਤੇ ਉਹ ਸੁਣ ਲੈ, ਜੇ ਸੱਚ ਸੁਣਨਾ ਤੇ ਆ ਹੀ ਬਸ। ਇੱਕ ਚੀਜ਼ ਹੋ ਰਿਹਾ, ਕਈ ਬੰਦੇ ਵੈਸੇ ਹੀ ਕਿਸੇ ਦੀ ਵਾਰੀ ਨਹੀਂ ਆਉਣ ਦਿੰਦੇ ਜ਼ਿੰਦਗੀ 'ਚ। ਗੱਲਾਂ ਕਰਨ ਲੱਗ ਪੈਣਾ ਤੁਸੀਂ ਉਹਦੇ ਨਾਲ, ਉਹਨੂੰ ਤੁਸੀਂ ਜਿੰਨੀ ਮਰਜ਼ੀ ਸਿਆਣੇ ਉਹਨਾਂ ਤੁਹਾਡਾ ਗੁੱਟ ਫੜ ਕੇ ਰੋਕੀ ਲਾਓ, ਖਲੋ ਮੇਰੀ ਸੁਣ ਲਾ ਪਹਿਲਾਂ, ਉਹ ਖਲੋ ਦੇ ਜਾ ਇੱਕ ਮਿੰਟ, ਮੇਰੀ ਪੂਰੀ ਹੋ ਲੈਣ ਦੇ ਪਹਿਲਾਂ। ਇਹ ਕਈਆਂ ਲੋਕਾਂ ਦੀ ਆਦਤ ਹੈ ਵੀ ਆਪਣੀ ਗੱਲ ਹਰ ਪੱਖ 'ਚ ਹੀ ਸਹੀ ਕਹੀ ਜਾਣੀ, ਜੋ ਦੂਜੇ ਦੀ ਵਾਰੀ ਆਉਣੀ ਦੂਜਾ ਮਿੱਟੀ ਕਰੀ ਜਾਣਾ ਨਾਲ ਦੀ ਨਾਲ ਹੀ, ਦੂਜਾ ਜ਼ੀਰੋ ਆ, ਦੂਜਾ ਕਮਲਾ, ਬਸ ਐਵੇਂ ਤੁਰਿਆ ਫਿਰਦਾ, ਉਹਨੂੰ ਪਤਾ ਹੀ ਕੱਖ ਨਹੀਂ। ਇਹ ਬਹੁਤਾਤ ਉਹਨਾਂ ਲੋਕਾਂ ਦੀ ਹਾਲਤ ਹੈ ਜਿਨ੍ਹਾਂ ਲੋਕਾਂ ਦਾ ਅੰਦਰੋਂ ਹਾਜ਼ਮਾ ਕਮਜ਼ੋਰ ਹੋਇਆ ਹੁੰਦਾ। ਲਲਾ ਬੇਗ ਦਾ ਹਾਜ਼ਮਾ ਇੰਨਾ ਕਮਜ਼ੋਰ ਸੀ, ਸੱਚ ਸੁਣਿਆ ਹੀ ਨਾ ਗਿਆ ਉਹਦੇ ਕੋਲ। ਉਹਨੇ ਹਸਨ ਖਾਨ ਨੂੰ ਚਪੇੜ ਵੀ ਮਾਰੀ, ਆਪਣੇ ਭਤੀਜਿਆਂ ਨੂੰ ਕਹਿੰਦਾ ਰੱਜ ਕੇ ਕੁੱਟੋ ਇਹਨੂੰ, ਖਾਵੇ ਸਾਡਾ, ਸਿਫਤਾਂ ਗੁਰੂ ਦੇ ਦਰਬਾਰ ਦੀਆਂ ਕਰੇ। ਉਹਨਾਂ ਕੁੱਟ-ਕੁੱਟ ਕੇ ਆਪਣੇ ਡੇਰੇ ਚੋਂ ਬਾਹਰ ਕੱਢ ਦਿੱਤਾ। ਜਦੋਂ ਡੇਰੇ ਚੋਂ ਬਾਹਰ ਕੱਢ ਦਿੱਤਾ ਤੇ ਪੱਗ ਕੱਛੇ ਮਾਰੀ ਤੁਰਿਆ ਫਿਰੇ ਹਸਨ ਖਾਂ। ਮਨ ਹੀ ਮਨ ਸੋਚਦਾ ਹਸਨ ਖਾਂ ਵੀ ਗੁਰੂ ਨੇ ਤਾਂ ਤੈਨੂੰ ਕੁੱਟਣਾ ਹੀ ਕੁੱਟਣਾ ਹੀ, ਵੀ ਗੁਰੂ ਦੁਸ਼ਮਣ ਆ, ਜਿਨ੍ਹਾਂ ਲਈ ਤੂੰ ਕੰਮ ਕੀਤਾ ਤੈਨੂੰ ਉਹਨਾਂ ਵੀ ਕੁੱਟਿਆ। ਕਈ ਵਾਰੀ ਉਹ ਵੀ ਸਕੇ, ਜਿਹੜੇ ਬਹੁਤੇ ਸਕੇ ਲੱਗਦੇ ਹੁੰਦੇ, ਕਈ ਵਾਰੀ ਉਹ ਵੀ ਸਕੇ ਨਹੀਂ ਹੁੰਦੇ। ਬਹੁਤਾ ਹੱਥ ਮਿਲਾਉਣ ਵਾਲਾ, ਬਹੁਤਾ ਮੋਢੇ ਤੇ ਹੱਥ ਰੱਖਣਾ, ਬਹੁਤਾ ਮੇਰਾ ਵੀਰ ਹੀ, ਮੇਰਾ ਭਰਾ ਹੀ, ਤੇ ਟੀਕਾ ਇਹੋ ਜਿਹਾ ਭਰ ਕੇ ਲਾ ਕੇ ਜਾਂਦਾ, ਮੁੜ ਕੇ ਪਤਾ ਨਹੀਂ ਲੱਗਣ ਦਿੰਦਾ। ਇਹਦੇ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਦੂਰੋਂ ਬੰਦੇ ਨੂੰ ਕੀ ਜੱਜਮੈਂਟ ਦਓਗੇ ਤੁਸੀਂ? ਦੂਰੋਂ ਤੇ ਅਸੀਂ ਵੀ ਚੌਵਾਂ ਨੇ ਬੜੇ ਕੱਪੜੇ ਚਿੱਟੇ ਪਾਏ ਆ, ਇਹਦੇ ਨਾਲ ਰਹੋਗੇ ਤੇ ਪਤਾ ਲੱਗਦਾ ਬੰਦੇ ਦੇ ਅੰਦਰ ਕੀ ਚੱਲਦਾ। ਅਸੀਂ ਬਾਹਰੋਂ ਵੇਖ ਵੇਖ ਕੇ ਬੰਦੇ ਖੁਸ਼ ਹੋਈ ਜਾਂਦੇ, ਬੱਲੇ ਬੱਲੇ ਬੜਾ ਹੀ ਚੰਗਾ ਹੀ, ਮੋਬਾਈਲ ਬੜਾ ਮਹਿੰਗਾ ਰੱਖਿਆ ਈ ਇਹਨੇ, ਗੱਡੀ ਬੜੀ ਵਧੀਆ ਈ ਇਹਦੀ, ਕੋਠੀ ਬੜੀ ਵਧੀਆ ਈ। ਉਹਦੇ ਨਾਲ ਰਹਿ ਪਤਾ ਲੱਗਦਾ ਵੀ ਇਹਨੇ ਕੀਤਾ ਕੀ ਕੀ ਆ ਜ਼ਿੰਦਗੀ ਦੇ ਅੰਦਰ। ਬਾਹਰ ਦੀ ਲਿਸ਼ਕ ਪੁਸ਼ਕ ਵੇਖ ਕੇ ਕਦੀ ਕਿਸੇ ਤੇ ਨਾ ਡੁੱਲਣ ਦੀ ਕੋਸ਼ਿਸ਼ ਕਰੋ। ਜਦੋਂ ਹਸਨ ਖਾਨ ਨੂੰ ਦੋਵਾਂ ਬੰਨਿਓ ਕੁੱਟ ਪਈ ਨਾ, ਹਸਨ ਖਾਨ ਨੇ ਮਨ ਹੀ ਮਨ ਸੋਚਿਆ ਤੂੰ ਜਾਵੇਂਗਾ ਕਿੱਧਰ, ਤੈਨੂੰ ਇਹਨਾਂ ਵੀ ਕੁੱਟਿਆ, ਗੁਰੂ ਨੇ ਵੀ ਕੁੱਟਿਆ। ਫਿਰ ਮਨ ਹੀ ਸੋਚਦਾ ਹਸਨ ਖਾਨ ਦੁਸ਼ਮਣ ਬਣ ਕੇ ਗਿਆ ਹਾਂ, ਗੁਰੂ ਨੇ ਕੜਾਹ ਖਵਾਇਆ ਸੀ, ਮਾੜਾ ਚੰਗਾ ਜਿੱਦਾਂ ਮਰਜ਼ੀ ਖਵਾਇਆ ਤਾਂ ਹੈਗਾ ਇਹ ਨਾ, ਚੁੱਪ ਕਰਕੇ ਤੇ ਗੁਰੂ ਵਾਲੇ ਪਾਸੇ ਚੱਲ ਜਾ। ਢੱਠੀ ਪੱਗ, ਬੁਰੀ ਹਾਲਤ, ਖਿਲਰੇ ਵਾਲ, ਮਹਾਰਾਜ ਦਾ ਲੱਗਾ ਦਰਬਾਰ, ਤੇ ਆ ਗਿਆ ਹਸਨ ਖਾਨ। ਦੇ ਮਹਾਰਾਜ ਵੇਖ ਕੇ ਕਹਿੰਦੇ ਹਸਨ ਖਾਨ ਅਸੀਂ ਪੱਗ ਤੇ ਨਹੀਂ ਲੱਥਣ ਦਿੱਤੀ ਛੇਤੀ ਕੀਤਿਆਂ, ਇੰਨੀ ਮਾੜੀ ਹਾਲਤ ਕੀ ਹੋਇਆ ਤੈਨੂੰ? ਤੇ ਹਸਨ ਖਾਨ ਦੋਵੇਂ ਹੱਥ ਜੋੜ ਕੇ ਕਹਿੰਦਾ ਮਹਾਰਾਜ ਤੁਸੀਂ ਆਪੇ ਤੇ ਕਿਹਾ ਸੀ ਸੱਚ ਬੋਲੀ, ਤੇ ਸੱਚ ਨੇ ਪੱਗ ਹੀ ਲਵਾਉਣੀ, ਸੱਚ ਨੇ ਕਦੇ ਸਿਹਰੇ ਥੋੜਾ ਗਲ 'ਚ ਪਵਾ ਕੇ ਘੱਲਣੇ ਸੀ, ਸੱਚ ਨੇ ਇਹੋ ਕੁਝ ਹੀ ਕਰਾਉਣਾ ਹੁੰਦਾ ਵਾ। ਸੱਚ ਬੋਲਣ ਵਾਲੇ ਬੰਦੇ ਡਿਬਰੂਗੜ੍ਹ ਬਹਿੰਦੇ ਆ, ਸੱਚ ਬੋਲਣ ਵਾਲੇ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਪੈਂਤੀ ਪੈਂਤੀ ਸਾਲ ਹੋ ਚੱਲੇ ਆ ਜੇਲ੍ਹਾਂ 'ਚ ਬੈਠੇ ਆ। ਸੱਚ ਬੋਲਣ ਵਾਲਾ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਮਾਂ ਨੇ ਪੁੱਤ ਜੰਮਿਆ ਸੀ ਜਿਹੜਾ ਸਮੇਂ ਨੇ ਖਤਮ ਕਰ ਦਿੱਤਾ। ਸੱਚ ਹੀ ਦੀਪ ਸਿੱਧੂ ਨੇ ਬੋਲਿਆ ਸੀ, ਜਿਹੜਾ ਬੰਦਾ ਲੋੜ ਤੋਂ ਜ਼ਿਆਦਾ ਸੱਚ ਬੋਲੇਗਾ ਉਹਨਾਂ ਬੰਦਿਆਂ ਦੇ ਹੀ ਐਕਸੀਡੈਂਟ ਹੋਣਗੇ, ਉਹੋ ਹੀ ਬੰਦੇ ਡਿਬਰੂਗੜ੍ਹ ਜਾਣਗੇ, ਉਹੋ ਹੀ ਬੰਦੇ ਮੁਕਾਬਲਿਆਂ 'ਚ ਮਾਰੇ ਜਾਣਗੇ। ਪਾਲਸ਼ਾਂ ਮਾਰਨ ਲੱਗੇ ਤੇ ਬਿੱਟੂ ਵਰਗੇ ਭਾਵੇਂ ਹਾਰ ਕੇ ਵੀ ਕੈਬਨਿਟ ਮੰਤਰੀ ਬਣ ਜਾਣ, ਇੱਥੇ ਤੇ ਕੰਮ ਸੌਖਾ ਭਾਈ। ਝੂਠ ਦਾ ਜਿੰਨਾ ਮਰਜ਼ੀ ਖਲਾਰਾ ਪਾਈ ਫਿਰੋ, ਝੂਠ ਵਾਲੇ ਬੰਦੇ ਨੂੰ ਕੀ ਫਰਕ ਪੈਂਦਾ, ਪਰ ਰੱਬ ਵੇਖਦਾ। ਅੱਗੇ ਚੱਲੋ। ਮਹਾਰਾਜ ਕਹਿੰਦੇ ਹਸਨ ਖਾਂ ਹੋਇਆ ਕੀ? ਕਹਿੰਦਾ ਮਹਾਰਾਜ ਮੈਂ ਦਿੱਤੀ ਆ ਰਿਪੋਰਟ ਜਾ ਕੇ ਤੁਹਾਡੀ ਵੀ ਮਹਾਰਾਜ ਦੇ ਬੰਦੇ ਬੜੇ ਤਗੜੇ, ਉਹਨਾਂ ਮੈਨੂੰ ਢਾਹ ਕੇ ਢਿੱਡ ਪਰਨੇ ਉਹ ਕੁੱਟਿਆ ਉਹ ਕੁੱਟਿਆ। ਮਹਾਰਾਜ ਮੈਂ ਆ ਗਿਆ ਜੇ ਤੁਹਾਡੇ ਵਾਲੇ ਪਾਸੇ। ਮਹਾਰਾਜ ਕਹਿੰਦੇ ਇੱਧਰ ਕਿੱਧਰ ਆ ਗਿਆ? ਕਹਿੰਦਾ ਮਹਾਰਾਜ ਮੈਂ ਸਿੱਖ ਬਣ ਕੇ ਨਹੀਂ ਆਇਆ, ਕਿਤੇ ਭੁਲੇਖਾ ਜਿਹਾ ਨਾ ਰੱਖਣ ਤੁਹਾਡੇ ਬੰਦੇ ਵੀ ਬੜਾ ਸਿੱਖ ਤੁਰਿਆ ਆਉਂਦਾ ਹਸਨ ਖਾਂ, ਮੈਂ ਸਿੱਖ ਬਣ ਕੇ ਨਹੀਂ ਜੀ ਆਇਆ। ਮਹਾਰਾਜ ਕਹਿੰਦੇ ਕੀ ਲੈਣ ਆਇਆ? ਕਹਿੰਦਾ ਮਹਾਰਾਜ ਸਵੇਰੇ ਹੀ ਹੋਣੀ ਜੇ ਗੱਲ, ਸਿੱਧੀ ਜੀ ਗੱਲ ਆ, ਸਵੇਰੇ ਹੋਣੀ ਆ ਜੰਗ, ਮੈਂ ਬੰਦੇ ਦੱਸ ਦੱਸ ਕੇ ਕਟਾਉਣੇ ਆ ਜਿਨ੍ਹਾਂ ਨੇ ਮੈਨੂੰ ਕੁੱਟਿਆ, ਤਗੜੇ ਹੋ ਗਏ ਰਹੇ ਹੁਣ, ਇਹ ਨਾ ਹੋਵੇ ਵੀ ਤੁਸੀਂ ਹਾਰ ਜਾਓ ਤੇ ਅਗਲੇ ਮੈਨੂੰ ਬੰਨ੍ਹ ਕੇ ਲਈ ਜਾਣ। ਮਹਾਰਾਜ ਕਹਿੰਦੇ ਵਾਹ ਉਹ ਹਸਨ ਖਾਂ, ਤੂੰ ਤੇ ਆਪਣਾ ਕੰਮ ਕੱਢਣ ਨੂੰ ਫਿਰਦਾ ਸਾਡੇ ਰਾਹੀਂ, ਕੋਈ ਨਹੀਂ ਬੱਚੋ ਤੇਰਾ ਵੀ ਮਾਣ ਰੱਖਾਂਗੇ। ਰਾਤ ਜੰਗ ਸ਼ੁਰੂ ਹੋਈ, ਲਲਾ ਬੇਗ ਦਾ ਵੱਡਾ ਨੁਕਸਾਨ ਹੋਇਆ। ਸਵੇਰ ਪੈਂਦੀ ਆ, ਲਲਾ ਬੇਗ ਆਪਣੇ ਬੰਦਿਆਂ ਨੂੰ ਪੁੱਛਦਾ ਵੀ ਅਸੀਂ ਤੇ ਗੁਪਤ ਜਿਹੇ ਹੀ ਹਮਲਾ ਕੀਤਾ ਸੀ ਮਹਾਰਾਜ ਤੇ, ਸਾਡਾ ਏਡਾ ਵੱਡਾ ਨੁਕਸਾਨ ਕਿਉਂ ਹੋ ਗਿਆ? ਦੱਸਣ ਵਾਲੇ ਕਹਿੰਦੇ ਜਿਹੜਾ ਸ਼ਾਮੀ ਕੁੱਟ ਕੇ ਕੱਢਿਆ ਦੂਜੇ ਬੰਨੇ ਬੈਠਾ ਹੀ ਜਾ ਕੇ ਹੋਣਾ। ਚੱਲਦੇ ਕੰਮ 'ਚ ਆਪਣੇ ਬੰਦੇ ਨਾਲ ਕਦੀ ਨਾ ਵਿਗਾੜੋ, ਚੱਲਦੇ ਕੰਮ 'ਚ ਉਹਦੀ ਪਾਵਰ ਘਟਾ ਦਿਓ ਵੀ ਭਾਈ ਤੂੰ ਥੋੜਾ ਪਿੱਛੇ ਹੋ ਕੇ ਰਹੋ। ਜਿਹੜੇ ਬੰਦੇ ਚੱਲਦੇ ਕੰਮ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗ ਪਏ ਨਾ, ਉਹ ਨੇਕ ਲੰਮੀ ਰੇਸ ਦੇ ਲੀਡਰ ਨਹੀਂ ਹੁੰਦੇ। ਚੱਲਦੇ ਕੰਮ ਦੇ ਵਿੱਚ ਆਪਣਾ ਕੰਮ ਕੱਢ ਲਓ ਇੱਕ ਵਾਰੀ, ਫਿਰ ਉਹਨੂੰ ਬਿਠਾ ਕੇ ਉਹਦੇ ਮੂੰਹ ਤੇ ਕਿਹੋ ਵੀ ਤੂੰ ਇੱਥੋਂ ਵੀ ਗਲਤ ਸਾਂ, ਇੱਥੋਂ ਵੀ ਗਲਤ ਸਾਂ, ਇੱਥੋਂ ਵੀ ਗਲਤ ਸਾਂ। ਚੱਲਦੇ ਕੰਮ 'ਚ ਤੁਸੀਂ ਆਪਣੀ ਟੀਮ ਤੋੜ ਲਈ, ਉਹ ਕੱਲਾ ਨਹੀਂ ਜਾਊਗਾ, ਪੰਜ ਸੱਤ ਹੋਰ ਨਾਲ ਲੈ ਕੇ ਜਾਊਗਾ, ਨੁਕਸਾਨ ਉੱਥੇ ਹੋਣਾ ਹੀ ਹੋਣਾ ਸਾਡਾ। ਸਾਡੀ ਕੌਮ ਦਾ ਵੀ ਅੱਜ ਇਹੋ ਹੀ ਹਾਲ ਆ। ਚੁੱਲ੍ਹੇ ਆਪੋ ਆਪਣੇ ਆ, ਭਾਂਡੇ ਆਪੋ ਆਪਣੇ ਆ, ਕੋਈ ਨਵਾਂ ਅਕਾਲੀ ਦਲ ਬਣਾਈ ਫਿਰਦਾ, ਕੋਈ ਪੁਰਾਣਾ ਬਣਾਈ ਫਿਰਦਾ, ਪੁਰਾਣਾ ਸਾਂਭਿਆ ਨਹੀਂ ਜਾਂਦਾ, ਨਵਾਂ ਬਣਾ ਕੇ ਬਹਿ ਗਏ ਆਪਾਂ। ਕੱਲ ਨੂੰ ਮੈਂ ਵੀ ਇੱਥੋਂ ਪਿੰਡ ਖਾਪੜਖੇੜੀ ਜੋ ਅਕਾਲੀ ਦਲ ਸ਼ੁਰੂ ਕਰਕੇ ਬਹਿ ਜੂ। ਇਹ ਕੰਮ ਸੌਖਾ ਹੋ ਗਿਆ ਅੱਜ ਦੀ ਡੇਟ ਅੰਦਰ। ਜਦੋਂ ਕੌਮ ਦਾ ਭਲਾ ਕਰਨਾ ਹੋਵੇ ਉਦੋਂ ਸਿਰ ਜੋੜ ਕੇ ਬਹਿਣਾ ਚਾਹੀਦਾ, ਸਿਰ ਜੋੜ ਕੇ, ਸਿਰ ਜੋੜ ਕੇ ਬਹਿਣਾ ਸਾਨੂੰ ਕਿਸੇ ਨੂੰ ਆਉਂਦਾ ਨਹੀਂ। ਜਿਨ੍ਹਾਂ ਨੂੰ ਆਉਂਦਾ ਸੀ ਉਹ ਬੰਦੇ ਹੋਰ ਮਿੱਟੀ ਦੇ ਬਣੇ ਸੀ। ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਅਕਾਲੀ ਬਾਬਾ ਫੂਲਾ ਸਿੰਘ, ਉਹ ਛੇਤੀ ਕਿਤਿਆਂ ਪਰਵਾਹ ਨਹੀਂ ਸੀ ਕਰਦੇ ਹੁੰਦੇ। ਅੱਜ ਠਿੱਬੀ ਲਾਉਣ ਦੀ ਪ੍ਰਵਿਰਤੀ ਜ਼ਿਆਦੀ ਵੀ ਬੰਦਾ ਅੱਗੇ ਲੰਘ ਕਿੱਦਾਂ ਚੱਲਿਆ, ਬਸ ਇਹਨੂੰ ਸੁੱਟ ਕੇ ਰੱਖਣਾ ਵਾ, ਇਹ ਸਾਡਾ ਆਪਣਾ। ਮੈਂ ਇੱਕ ਬੇਨਤੀ ਕਰਦਾ ਹੁੰਦਾ ਸਟੇਜ ਉੱਤੇ, ਫਿਰ ਮੈਂ ਕਰੂੰਗਾ। ਆਪੋ ਆਪਣੇ ਪਿੰਡਾਂ ਦੀ ਪੰਜਾਬੀ ਕਿਤੇ ਬਾਂਹ ਫੜ ਲੈਣ ਤੇ ਪੰਜਾਬ ਭੁੱਖਾ ਨਹੀਂ ਮਰਦਾ।
ਸਾਡੇ ਪਿੰਡ ਚੋਂ ਹੀ ਕੋਸ਼ਿਸ਼ ਕਰੀਏ ਹਾਂ ਵੀ ਘੱਟੋ ਘੱਟ ਵੀਹ ਤੋਂ ਪੰਜੀ ਬੰਦੇ ਵੱਧ ਹੀ ਹੋਣੇ ਮੇਰੇ ਮੰਨਣ ਮੁਤਾਬਕ, ਇੰਨੇ ਕੁ ਬੰਦੇ ਤੇ ਬਾਹਰ ਬੈਠੇ ਹੀ ਆ ਨਾ ਆਪਾਂ ਜਾ ਕੇ, ਪੂਰਾ ਪੂਰਾ ਟੱਬਰ ਬੈਠਾ, ਤੇ ਪੂਰੇ ਪੰਜਾਬ ਚੋਂ ਕਿੰਨੇ ਲੋਕ ਬਾਹਰ ਜਾ ਕੇ ਬੈਠੇ ਆ। ਜੇ ਆਪਾਂ ਆਪੋ ਆਪਣੇ ਪਿੰਡਾਂ ਦੀ ਸਾਂਭ ਸੰਭਾਲ ਹੀ ਕਰਨ ਲੱਗ ਪਈਏ ਤੇ ਸਾਨੂੰ ਜੁੱਤੀਓ ਜੁੱਤੀ ਨਾ ਹੋਣਾ ਪਵੇ, ਪਰ ਅਸੀਂ ਕਰਨਾ ਨਹੀਂ। ਅਸੀਂ ਚੌਥੇ ਮਹੱਲੇ ਆ ਉੱਥੇ ਜਾ ਕੇ ਲੰਗਰ ਲਾਉਣਾ, ਪਰ ਗਵਾਂਢੀ ਦਾ ਨਿਆਣਾ ਭੁੱਖਾ ਮਰ ਜਾਏ ਅਸੀਂ ਉਹਦੇ ਮੂੰਹ ਦੋ ਬੁਰਕੀਆਂ ਨਹੀਂ ਪਾ ਸਕਦੇ। ਅਸੀਂ ਆਹ ਟਰੱਕ ਲੈ ਕੇ ਜਾ ਕੇ ਦਸਵੰਧ ਜ਼ਰੂਰ ਚੜਾ ਦਾਂਗੇ, ਪਰ ਜੇ ਸਾਡੇ ਗੁਆਂਢੀ ਦੇ ਨਿਆਣੇ ਦੀ ਫੀਸ ਤਰਨ ਵਾਲੀ ਅਸੀਂ ਉਧਰ ਨਹੀਂ ਮੂੰਹ ਕਰ ਸਕਦੇ। ਅੱਜ ਸਿੱਖਾਂ ਨੂੰ ਸਭ ਤੋਂ ਵੱਡੀ ਮਾਰ ਹੀ ਇਹੋ ਵੱਜਣ ਡਈ ਆ, ਸਿੱਖ ਇੱਕ ਦੂਜੇ ਨੂੰ ਠਿੱਬੀਆਂ ਲਾਉਣ ਲੱਗ ਪਏ। ਸਿੱਖਾਂ ਦੇ ਵਿੱਚੋਂ ਉਹ ਭਾਈਚਾਰਾ, ਉਹ ਮੁਹੱਬਤ, ਉਹ ਪਿਆਰ, ਉਹ ਮੁਹੱਬਤ ਖਤਮ ਨਹੀਂ ਸੀ ਹੋਣੀ ਚਾਹੀਦੀ। ਅੱਜ ਵੀ ਜਿੰਨਾ ਪਿੰਡਾਂ 'ਚ ਪਿਆਰ ਤੇ ਭਾਈਚਾਰਾ ਹੈਗਾ ਵਾ, ਉਹ ਪਿੰਡ ਬਹੁਤ ਤਰੱਕੀ ਕਰਦੇ ਆ। ਮੈਂ ਨਿੱਕੇ ਨਿੱਕੇ ਪਿੰਡ ਵੇਖਿਆ, ਇੰਨੀ ਤਰੱਕੀ ਆ, ਇੰਨੀ ਤਰੱਕੀ ਆ, ਇੰਨੀ ਤਰੱਕੀ ਆ, ਕਿਉਂਕਿ ਪਿੰਡਾਂ 'ਚ ਭਾਈਚਾਰਾ ਹੀ ਬਹੁਤ। ਸਾਡੇ ਪਿੰਡ ਦੀ ਤਰੱਕੀ ਵੇਖ ਲਿਓ, ਮੈਨੂੰ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ। ਫਿਰਨੀ ਘੁੰਮ ਕੇ ਵੇਖ ਲਿਓ, ਵਡਾਲੀ ਤੋਂ ਐ ਨੂੰ ਆ ਜਿਓ, ਪਿੰਡ ਦੇ ਵਿੱਚ ਅੰਦਰ ਨਹੀਂ ਲੋਕਾਂ ਨੇ ਵੇਖਣਾ ਵੀ ਉੱਥੇ ਕਿੰਨੇ ਵਕੀਲ ਆ, ਕਿੰਨੇ ਜੱਜ ਰਹਿੰਦੇ ਪਿੰਡ ਦੇ ਵਿੱਚ, ਕਿਹੜਾ ਢਾਡੀ ਰਹਿੰਦਾ ਵਾ, ਕਿਹੜਾ ਇੰਸਪੈਕਟਰ ਰਹਿੰਦਾ ਵਾ, ਕਿਹੜਾ ਅਫਸਰ ਰਹਿੰਦਾ ਪਿੰਡ ਦੇ ਵਿੱਚ। ਪਿੰਡ ਲੋਕਾਂ ਨੇ ਆਹ ਚੀਜ਼ ਘੁੰਮ ਕੇ ਤੇ ਘਰਾਂ ਨੂੰ ਚਲੇ ਜਾਣਾ। ਪਰ ਜੇ ਕਹੀ ਹੁਣ ਮੇਰੇ ਮੂੰਹ ਨੂੰ ਤੇ ਬੱਝਾ ਵਾ, ਮੈਂ ਤੇ ਭਾਈ ਹਰ ਮੇਲੇ ਤੇ ਕਹੀ ਜਾਂਦਾ ਵਾ। ਹੁਣ ਕਰੀਏ ਕੀ, ਸਾਡਾ ਕਸੂਰ ਨਹੀਂ, ਸਾਨੂੰ ਸ਼ਰਮ ਆਉਂਦੀ, ਅਸੀਂ ਇੰਨਾ ਸ਼ਹਿਰ ਦੇ ਨੇੜੇ ਹੋ ਕੇ ਵੀ ਪਛੜੇ ਬੈਠੇ।
ਭਲੇ ਪੁਰਸ਼ਾਂ ਨੂੰ ਲੋਕ ਨੇ ਯਾਦ ਕਰਦੇ, ਜਣੇ ਖਣੇ ਦਾ ਰਹਿੰਦਾ ਨਾ ਨਾਮ ਜੱਗ ਤੇ, ਕਈ ਨੇਕੀਆਂ ਖੱਟ ਦੇ ਲੱਦ ਜਾਂਦੇ, ਕਈ ਰਹਿਣ ਹਮੇਸ਼ਾ ਗੁਲਾਮ ਜੱਗ ਤੇ।
ਬਹੁਤ ਅੱਛੇ।
ਹੱਥੀਂ ਥੋਰ ਦਾ ਬੀਜ ਦੇ ਬੀਜ ਇੱਥੇ, ਐ ਪਰ ਭਾਲਦੇ ਗਰੀਬ ਦਾਮ ਜੱਗ ਤੇ। ਕੀ ਉਸ ਦਾ ਜਿਉਣਾ ਤੂਫਾਨ ਬਿੱਲੇ, ਅਣਖ ਹੋ ਜੈ ਜਿਹਦੀ ਨਿਲਾਮ ਜੱਗ ਤੇ, ਇੱਜ਼ਤ ਹੋ ਜੈ ਜਿਹਦੀ ਨਿਲਾਮ ਜੱਗ ਤੇ।
ਹੋਰ ਦੋ ਚਾਰ ਮਹੀਨੇ ਪਏ ਤੇ ਸ਼ਾਇਦ ਸਾਡੇ ਪਿੰਡ ਨੂੰ ਪ੍ਰਾਹੁਣੇ ਆਉਣੇ ਵੀ ਖਤਮ ਹੋ ਜਾਣੇ, ਵੀ ਨਹੀਂ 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 ਤੁਹਾਡੇ ਪਿੰਡ ਜਾਣਾ, ਚੌਂਕ 'ਚ ਮਿਲ ਜਾਓ ਆ ਕੇ ਸਾਨੂੰ, ਉੱਥੇ ਕੋਈ ਹੋਟਲ 'ਚ ਬਹਿ ਲੈਨੇ ਆ, ਗੱਲਬਾਤ ਕਰ ਲੈਨੇ ਆ। ਸਾਡੇ ਪਿੰਡ ਵਾਲ ਜੇ ਕੋਈ ਪ੍ਰਾਹੁਣਾ ਵੀ ਮੂੰਹ ਕਰ ਗਿਆ ਦੋਵਾਂ ਚੌਹਾਂ ਮਹੀਨਿਆਂ ਨੂੰ ਤੇ ਫੇਰ ਆਖਿਓ ਭਾਈ ਇੱਥੇ ਖਲੋਤਾ ਸਾਡਾ ਪਿੰਡ। ਕਾਰਨ ਇਹ ਕਾਰਨ ਕਾਰਨ ਇਕੱਠੇ ਨਹੀਂ ਹੈਗੇ, ਕਾਰਨ ਇੱਕ ਥਾਂ ਤੇ ਨਹੀਂ ਆਪਾਂ ਹੈਗੇ। ਖੈਰ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੱਲ ਏਕੇ ਤੇ ਨਿਬੜੀ ਤੇ ਹਸਨ ਖਾਂ ਆ ਕੇ ਕਹਿੰਦਾ, ਮਹਾਰਾਜ ਤਗੜੇ ਹੋ ਕੇ ਰਿਓ, ਜੰਗ ਵੱਡੀ ਹੋਣੀ ਜੇ, ਤੁਹਾਡੇ ਬਹਾਦਰ ਵੀ ਲੜਨਗੇ, ਉਹ ਵੀ ਲੜਨਗੇ, ਪਰ ਮੈਂ ਆਪਣਾ ਬਦਲਾ ਲੈਣਾ ਜੇ। ਅਗਲਾ ਦਿਨ ਹੋਇਆ, ਲਲਾ ਬੇਗ ਨੇ ਆਪਣੇ ਭਰਾ ਨੂੰ ਮੈਦਾਨੇ ਜੰਗ 'ਚ ਤੋਰਿਆ। ਇਹਦਾ ਨਾਂ ਹੈ ਗਾਜ਼ੀ ਕਮਰ ਬੇਗ। ਇਹਦੇ ਮੁਕਾਬਲੇ ਤੇ ਇੱਕ ਬੰਦਾ ਗਿਆ, ਇਹਦਾ ਨਾਮ ਆ ਰਾਏ ਜੋਧ, ਮਾਲਵੇ ਦਾ ਰਹਿਣ ਵਾਲਾ ਸੀ। ਇਹ ਕਦੀ ਸਖੀ ਸਰਵਰ ਦਾ ਪੁਜਾਰੀ ਸੀ। ਸਖੀ ਸਰਵਰ ਸਮਝਦੇ? ਸਖੀ ਸਰਵਰ ਲੱਖਾਂ ਦਾ ਦਾਤਾ, ਲਾਲਾਂ ਵਾਲਾ, ਦੂਜਾ ਤੀਜਾ ਸਾਰੇ ਉਹਨਾਂ ਦਾ ਪੁਜਾਰੀ ਸੀ। ਕਬਰਾਂ ਨੂੰ ਮੰਨਦਾ ਸੀ, ਦੀਵੇ ਜਗਾਉਂਦਾ ਹੁੰਦਾ ਸੀ। ਘਰ ਵਾਲੀ ਗੁਰੂ ਹਰਗੋਬਿੰਦ ਮਹਾਰਾਜ ਨੂੰ ਮੰਨਦੀ ਸੀ। ਉਹ ਕਹਿੰਦੀ ਮੇਰੇ ਆਖੇ ਲਾ ਕੇ ਨਾ ਕਿਤੇ ਇੱਕ ਵਾਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਆ ਜਾ, ਚੰਗਾ ਲੱਗੂ ਤੇ ਬਹਿ ਜੀ, ਨਾ ਲੱਗੂ ਤੇ ਉੱਠ ਕੇ ਚੱਲ ਜੀ। ਇਹੋ ਜਿਹਾ ਆਇਆ, ਇਹੋ ਜਿਹਾ ਆਇਆ, ਮੁੜ ਕੇ ਗੁਰੂ ਹਰਗੋਬਿੰਦ ਮਹਾਰਾਜ ਦਾ ਪੱਕੇ ਤੌਰ ਤੇ ਸਿੱਖ ਬਣ ਗਿਆ। ਜਿਹਨੂੰ ਐਸ ਪਿਓ ਦੇ ਕੋਲੋਂ ਕੁਝ ਨਹੀਂ ਮਿਲਿਆ, ਉਹਨੂੰ ਕਿਸੇ ਕਬਰ ਮੜੀ ਮਸਾਨ ਨੇ ਕੱਖ ਨਹੀਂ ਜੇ ਦੇਣਾ। ਸਾਡੇ ਪਿੰਡ 'ਚ ਹੀ ਬਹੁਤ ਥਾਵਾਂ ਬਣ ਗਈਆਂ, ਹਰ ਥਾਂ ਦੇ ਉੱਤੇ ਅਸੀਂ ਉਹ ਜਗ੍ਹਾ ਬਣਾ ਕੇ ਰੱਖ ਦਿੱਤੀਆਂ। ਫਿਰ ਇੱਕ ਚੀਜ਼ ਮੈਂ ਵੇਖਣ ਵਾਲੀ ਆ, ਗੁੱਸਾ ਨਾ ਕਰੇ ਕੋਈ, ਜਗ੍ਹਾ ਵੀ ਉਹਦੇ ਘਰ ਨਿਕਲਦੀ ਆ ਜਿਹਦੇ ਘਰ ਮੰਜੀ ਡਾਉਣ ਨੂੰ ਜਗ੍ਹਾ ਨਹੀਂ ਹੁੰਦੀ। ਜਗ੍ਹਾ ਵੀ ਉੱਥੇ ਨਿਕਲਣ ਡਈ ਆ ਵੀ ਜਿਹਦੇ ਘਰ ਅੱਗੇ ਆਪਣੀ ਓਨੀ ਕੁ ਜਗ੍ਹਾ ਵਾ। ਕਦੀ ਵੇਖਿਆ ਤੁਸੀਂ ਅੰਬਾਨੀ ਅਡਾਨੀ ਕੋਈ ਵੱਡਾ ਅਮੀਰ ਬੰਦਾ ਕਿ ਵੀ ਸਾਡੇ ਘਰ ਵੀ ਜਗ੍ਹਾ ਨਿਕਲੀ? ਅਹੇ ਜੀ ਮੈਨੂੰ ਫਲਾਣੇ ਬਾਬੇ ਦਾ ਪਹਿਰਾ ਆਉਂਦਾ, ਮੈਨੂੰ ਬਾਬੇ ਦੀਪ ਸਿੰਘ ਦਾ। ਬਾਬੇ ਦੀਪ ਸਿੰਘ ਨੇ ਤੇਰੇ ਅੰਦਰ ਹੀ ਆਉਣਾ ਵੀ ਜਿਹਦੀ ਬਾਰਾਂ ਵਜੇ ਤੱਕ ਗੇਡੀ ਨਹੀਂ ਲੱਥਦੀ ਅੱਖਾਂ ਦੇ ਉੱਤੋਂ। ਇਹੋ ਜਿਹੇ ਬੰਦੇ ਅੰਦਰ ਆਉਣ ਕੋਲੋਂ ਬਾਬੇ ਦੀਪ ਸਿੰਘ ਨੂੰ ਕੀ ਥੋੜਿਆ ਹੋਊ ਭਲਾ। ਮੈਂ ਇੱਕ ਬੇਨਤੀ ਕਰਾਂ ਸਿੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੋ ਕੇ ਮਰੀਏ ਆਪਾਂ, ਛੱਡੀਏ ਨਾ ਦੰਭੀਆਂ ਪਖੰਡੀਆਂ ਦਾ ਖਹਿੜਾ। ਸਿੱਖਿਆ ਕੀ ਹੋ ਗਿਆ ਸਾਨੂੰ? ਬੜੀਆਂ ਚੰਗੀਆਂ ਲੱਗਦੀਆਂ ਸਾਡੀਆਂ ਨੌਵਾਂ ਧੀਆਂ ਉਹਨਾਂ ਸਾਧਾਂ ਦੇ ਡੇਰਿਆਂ ਤੇ ਜਾ ਕੇ ਕੌਲੀ ਕੌਲੀ ਤੇਲ ਚੜਾਉਂਦੀਆਂ। ਕਿੰਨੀਆਂ ਕੁ ਚੰਗੀਆਂ ਲੱਗਦੀਆਂ ਹੋਣਗੀਆਂ ਸਾਡੀਆਂ ਨੌਵਾਂ ਧੀਆਂ ਜਦੋਂ ਉਹਨਾਂ ਪੁੱਛਣਾ ਦੇਣ ਵਾਲਿਆਂ ਦੇ ਘਰਾਂ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਦੇ ਜਿਹੜਾ ਪੋਤਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਇਆ ਏ, ਵਿਆਹ ਤੋਂ ਤੇਤੀਆਂ ਸਾਲਾਂ ਬਾਅਦ ਹੋਇਆ ਸੀ। ਤੇਤੀ ਸਾਲ ਐਵੇਂ ਛੋਟੀ ਜਿਹੀ ਗੱਲ ਨਹੀਂ ਹੁੰਦੀ ਕਿਸੇ ਨੂੰ ਕਹਿ ਦੇਣਾ ਵੀ ਫਲਾਣੇ ਦੇ ਤੇਤੀ ਸਾਲ ਵਿਆਹ ਨੂੰ ਹੋ ਗਏ ਤੇ ਨਿਆਣਾ ਹੀ ਨਹੀਂ ਹੋਇਆ। ਤੇ ਸਾਡੇ ਇੱਥੇ ਦੋ ਤਿੰਨ ਸਾਲ ਨਾ ਨਾ ਹੋਵੇ ਨਿਆਣਾ ਤੇ ਚੰਗੇ ਭਲੇ ਕਿਰਪਾਨਾਂ ਉੱਤੋਂ ਦੀ ਪਾਏ, ਦਾੜੀਆਂ ਪ੍ਰਕਾਸ਼ ਕੀਤੀਆਂ, ਨੀਲੀਆਂ ਕਾਲੀਆਂ ਪੀਲੀਆਂ ਪੱਗਾਂ ਬੰਨੀਆਂ। ਉਹਨਾਂ ਨੇ ਕੋਈ ਝਾੜ ਫੂਕ ਵਾਲਾ ਨਹੀਂ ਛੱਡਣਾ ਜਿੱਥੇ ਨਹੁੰ ਨੂੰ ਜਾ ਕੇ ਤੇ ਕੁੜੀ ਨੂੰ ਜਾ ਕੇ ਮੱਥਾ ਨਹੀਂ ਟਿਕਾ ਕੇ ਆਉਣਾ ਆਪਣੀ। ਕਹਿਣ ਨੂੰ ਅਸੀਂ ਸਿੱਖ ਹਾਂ। ਪਾਤਾ ਗੋਲਕ ਚ ਪੰਜ ਸੱਤ ਹਜ਼ਾਰ ਰੁਪਈਆ ਤੇ ਇਹਨੇ ਚ ਛੁੱਟ ਜਾਂਗੇ ਅਸੀਂ? ਕੋਈ ਨਹੀਂ ਛੁੱਟਣ ਵਾਲਾ। ਜੇ ਸਿੱਖ ਜੇ ਤੇ ਸਿੱਖ ਬਣ ਕੇ ਜੰਮੇ ਆ, ਸਿੱਖ ਬਣ ਕੇ ਮਰੀਏ। ਇੱਕ ਵਾਰੀ ਸਾਰੀ ਸੰਗਤ ਅਰਦਾਸ ਕਰੋ ਸੱਚੇ ਪਾਤਸ਼ਾਹ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਭਰੋਸਾ ਸਿਰਫ ਤੇਰੇ ਤੇ ਬਣਿਆ ਰਵੇ, ਜੇ ਤੇਰੇ ਤੋਂ ਬਾਅਦ ਕਿਸੇ ਤੇ ਭਰੋਸਾ ਬਣਦਾ ਤੇ ਸਾਨੂੰ ਉਹ ਜ਼ਿੰਦਗੀ ਨਹੀਂ ਚਾਹੀਦੀ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਭਾਈ ਰਾਏ ਜੋਧ ਦਾ ਮੁਕਾਬਲਾ ਹੋਇਆ ਗਾਜ਼ੀ ਕਮਰ ਬੇਗ ਦੇ ਨਾਲ। ਕਮਰ ਬੇਗ ਮਰ ਗਿਆ, ਰਾਏ ਜੋਧ ਵਾਪਸ ਆ ਗਿਆ।
ਲਲਾ ਬੇਗ ਨੇ ਆਪਣਾ ਭਤੀਜਾ ਘੱਲਿਆ ਜੰਗ ਦੇ ਅੰਦਰ, ਇਹਦਾ ਨਾਮ ਆ ਕਾਸਮ ਬੇਗ। ਜਦੋਂ ਕਾਸਮ ਬੇਗ ਤੁਰਿਆ ਆਵੇ ਤੇ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲ ਖਲੋਤਾ ਸੀ ਹਸਨ ਖਾਂ ਜਸੂਸ, ਜਿਹੜਾ ਰਾਤੀ ਕੁੱਟ ਖਾ ਕੇ ਆਇਆ ਸੀ। ਉਹ ਮਹਾਰਾਜ ਦਾ ਗੋਡਾ ਫੜ ਕੇ ਕਹਿੰਦਾ, ਮਹਾਰਾਜ ਇੰਨੇ ਬੜਾ ਕੁੱਟਿਆ ਸੀ ਮੈਨੂੰ, ਇਹਦੇ ਟਾਕਰੇ ਦੇ ਬੰਦਾ ਨਾ ਕੋਈ ਤਗੜਾ ਜਿਹਾ ਹੀ ਘੱਲਿਓ ਤੇ ਜਿਹੜਾ ਐ ਦੋ ਹੱਥ ਕਰੇ ਜਾ ਕੇ। ਇੰਨੇ ਚਿਰ ਨੂੰ ਮਗਰੋਂ ਆਵਾਜ਼ ਆਈ, ਮਹਾਰਾਜ ਮੈਂ ਜਾਵਾਂ? ਮਹਾਰਾਜ ਨੇ ਤੇ ਪਛਾਣ ਨੂੰ ਵੇਖਿਆ ਨਾ, ਤੇ ਹਸਨ ਖਾਂ ਪਛਾਣ ਨੂੰ ਵੇਖ ਕੇ ਕਹਿੰਦਾ, ਨਹੀਂ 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 ਮਹਾਰਾਜ ਇਹਨੂੰ ਨਾ ਘੱਲਿਓ। ਮੈਨੇ ਕਹਿੰਦੇ ਕਿਉਂ? ਉਹ ਕਹਿੰਦਾ ਮਹਾਰਾਜ ਉਹ ਬੰਦਾ ਪੰਜੀਆਂ ਤੀਹਾਂ ਸਾਲਾਂ ਦਾ, ਇਹ ਅਠੱਤਰਾਂ ਸਾਲਾਂ ਦਾ ਬੁੱਢਾ ਲੜੂ? ਮਹਾਰਾਜ ਕਹਿੰਦੇ ਬੁੱਢਾ? ਪਾਤਸ਼ਾਹ ਨੇ ਪਛਾਣ ਮੁੜ ਕੇ ਵੇਖਿਆ ਤੇ ਆਓ ਸਿੱਧਵਾਂ ਪਿੰਡ ਆ, ਭਿੱਖੀਵਿੰਡ ਤੋਂ ਖਾਲੜੇ ਨੂੰ ਜਾਈਏ, ਬਾਬੇ ਜੇਠੇ ਦਾ ਪਿੰਡ ਆ, ਬਾਬਾ ਜੇਠਾ ਸਿੱਧਵਾਂ ਵਾਲਾ। ਬਾਬਾ ਜੇਠਾ ਮਹਾਰਾਜ ਦੇ ਕੋਲ ਆ ਕੇ ਖਲੋ ਕੇ ਕਹਿੰਦਾ, ਮਹਾਰਾਜ ਮੇਰੇ ਤੇ ਬਖਸ਼ਿਸ਼ ਕਰੋ, ਮੇਰੇ ਤੇ ਰਹਿਮਤ ਕਰੋ, ਮੈਨੂੰ ਮੈਦਾਨੇ ਜੰਗ ਚ ਘੱਲੋ। ਹਸਨ ਖਾਨ ਲਾਗੇ ਖਲੋਤਾ ਕਹਿੰਦਾ, ਮਹਾਰਾਜ ਵੇਖਿਓ ਕਦੇ ਐ ਉਮਰੇ ਹੱਡੀਆਂ ਨਾ ਬਣਾ ਕੇ ਬਹਿ ਜੇ ਵਿਚਾਰਾ। ਮਹਾਰਾਜ ਕਹਿੰਦੇ ਸਾਡਾ ਬੱਬਰ ਸ਼ੇਰ ਆ, ਭੁਲੇਖੇ ਨਾ ਰੱਖ। ਥਾਪੜਾ ਲਿਆ, ਬਾਬਾ ਜੇਠਾ ਮੈਦਾਨੇ ਜੰਗ ਚ ਆ ਗਿਆ ਤੇ ਅੱਗੇ ਖਲੋਤਾ ਕਾਸਮ ਬੇਗ ਵੀ ਆਵਾਜ਼ ਮਾਰ ਕੇ ਕਹਿੰਦਾ, ਬਾਬਾ ਗੁਰੂ ਹਰਗੋਬਿੰਦ ਮਹਾਰਾਜ ਦੀ ਫੌਜ ਫੌਜ ਦੇ ਵਿੱਚੋਂ ਮੁੰਡੇ ਮਰ ਗਏ ਆ ਕਿ ਮੇਰੇ ਵਰਗੇ ਜਵਾਨ ਨਾਲ ਲੜਨ ਵਾਸਤੇ ਆ ਬੁੱਢਿਆਂ ਨੂੰ ਘੱਲ ਦਿੱਤਾ? ਤੇ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਦਾ ਭੇਜਿਆ ਬਾਬਾ ਜੇਠਾ ਕਹਿੰਦਾ, ਗੱਲ ਸੁਣ ਕਾਕਾ, ਤੇਰੀ ਬੋਲਦੀ ਆ ਜਵਾਨੀ, ਤੇ ਜਵਾਨੀ 'ਚ ਹਰ ਬੰਦਾ ਐਦਾਂ ਹੀ ਕਰਦਾ ਹੁੰਦਾ ਵਾ। ਜਵਾਨੀ 'ਚ ਹਰ ਬੰਦੇ ਨੂੰ ਆਪਣਾ ਪਿਓ ਕਈ ਵਾਰੀ ਗਲਤੀ ਲੱਗ ਜਾਂਦਾ, ਜਾ ਬਾਬੜਿਆ ਬਹਿ ਜਾ, ਤੈਨੂੰ ਕੀ ਪਤਾ ਐਦਾਂ ਨਹੀਂ ਐਦਾਂ ਹੋਣਾ ਵਾ। ਤੇ ਬਾਪੂ ਨੂੰ ਵੀ ਪਤਾ ਹੁੰਦਾ ਵੀ ਜਦੋਂ ਮੈਂ ਜਵਾਨ ਆ ਉਦੋਂ ਮੈਂ ਵੀ ਆਪਣੇ ਨੂੰ ਐਦਾਂ ਹੀ ਕਹਿੰਦਾ ਹੁੰਦਾ। ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਉਹ ਉਮਰ ਹੀ ਐਦਾਂ ਦੀ ਹੁੰਦੀ ਆ ਕਈ ਵਾਰੀ। ਆਵਾਜ਼ ਮਾਰ ਕੇ ਬਾਬਾ ਜੇਠਾ ਕਹਿੰਦਾ, ਕਾਕਾ ਗੱਲ ਸੁਣ, ਜਦੋਂ ਗੱਲ ਗੁਰੂ ਦੀ ਆਉਣੀ ਆ, ਜਦੋਂ ਗੱਲ ਅਣਖ ਦੀ ਆਉਣੀ ਆ, ਗੈਰਤ ਦੀ ਆਉਣੀ ਆ, ਉਦੋਂ ਉਮਰਾਂ ਦੇ ਲਿਹਾਜ਼ ਖਤਮ ਹੋ ਜਾਣਗੇ। ਤੈਨੂੰ ਜਵਾਨੀ ਤੇ ਮਾਣ ਆ ਨਾ, ਫਿਰ ਤੂੰ ਆਪਣੀ ਜਵਾਨੀ ਵਰਤ। ਮੈਨੂੰ ਆਪਣੇ ਬੁਢਾਪੇ ਤੇ ਮਾਣ ਨਹੀਂ ਆ, ਮੈਨੂੰ ਗੁਰੂ ਹਰਗੋਬਿੰਦ ਮਹਾਰਾਜ ਦੇ ਉੱਤੇ ਮਾਣ ਆ। ਉਹਨੇ ਇੱਕ ਭਰਵਾਂ ਵਾਰ ਕੀਤਾ ਬਾਬੇ ਜੇਠੇ ਦੇ ਉੱਤੇ। ਬਾਬੇ ਜੇਠੇ ਨੇ ਢਾਲੇ ਉੱਤੇ ਵਾਰ ਰੋਕ ਕੇ ਏਡੇ ਜ਼ੋਰ ਨਾਲ ਦੂਜੇ ਹੱਥ 'ਚ ਤੇਗਾ ਲੈ ਕੇ ਵਾਰ ਕੀਤਾ। ਅਠੱਤਰ ਸਾਲ ਦੇ ਬੁੱਢੇ ਨੇ ਪੰਜੀਆਂ ਸਾਲਾਂ ਦੇ ਮੁੰਡੇ ਦਾ ਸਿਰ ਵੱਢ ਕੇ ਇਉਂ ਧਰਤੀ ਤੇ ਸੁੱਟਿਆ ਜਿਵੇਂ ਵੱਲ ਦੇ ਨਾਲੋਂ ਕੱਦੂ ਪੁੱਟ ਕੇ ਤੇ ਧਰਤੀ ਦੇ ਉੱਤੇ ਆਓ।
ਜੱਠਾ ਕਹਿੰਦਾ ਗੱਭਰੂਆ ਕਿਉਂ ਕਰੇ ਨਾਦਾਨੀ।